ਰੱਖਦੇ ਨੇ ਵਿੱਚੋਂ ਦਿਮਾਗ ਦੇ ਉਸਤਾਦ ਤੇ ਲੰਗੋਟੇ, ਜਿਹਨੀ ਦਿਲੋਂ ਧਿਆਇਆ, ਘਰ-ਬਾਰ ਛੱਡ ਡੇਰੇ ਖਾੜਿਆਂ ਤੇ ਲਾਇਆ, ਬਣਨ ਲਈ ਕੁਝ ਜਿਹੜੇ ਲਾਉਂਦੇ ਜੀ ਜਾਨ ਆ, ਉਹੀਓ ਮੱਲ ਸ਼ੇਰਿਆ ਜਿੱਤ ਦੇ ਮੈਦਾਨ ਆ, ਕਿ ਉਹੀਓ ਮੱਲ ਸ਼ੇਰਿਆ ਜਿੱਤ ਦੇ ਮੈਦਾਨ ਆ।
ਮਾਰੋ ਦਾਅ ਦੇ ਪਰਲੇ ਪਾਸੇ। ਬਹੁਤ ਵਧੀਆ ਕੁਸ਼ਤੀ ਜਿਹੜੀ ਦੋਨਾਂ ਪਹਿਲਵਾਨਾਂ ਵਿਚਕਾਰ ਜਿਹੜੀ ਚੱਲ ਰਹੀ ਹੈ। ਇਧਰਲੇ ਪਾਸੇ ਵੀ ਕਹਿੰਦੇ ਆਹ ਸਿਰੇ ਦਾ ਮੁਕਾਬਲਾ ਗੁਰਜੀਤ ਮਗਰੌੜ ਵਾਲਾ ਤੇ ਸ਼ੁਭਮ ਰਈਏਵਾਲ ਦਾ ਮੁਕਾਬਲਾ। ਉਧਰ ਸੀਪਾ, ਉਹ ਵੀ ਰਈਏਵਾਲ ਦੀ ਧਰਤੀ ਦਾ ਚੋਟੀ ਦਾ ਪਹਿਲਵਾਨ ਹੈ। ਤੇ ਨਾਲ ਕਹਿੰਦੇ ਆਹ ਕੌਣ ਹੈ ਯੂਪੀ ਵਾਲਾ, ਇਹ ਕਹਿੰਦੇ ਸਿਰਾ ਕਰਾਉਂਦਾ ਹੈ। ਇਹ ਵੀ ਸਿਰੇ ਦੀਆਂ ਕੁਸ਼ਤੀਆਂ ਖਾੜੇ 'ਚ ਦਿਖਾਲਦਾ ਹੈ ਕਿ ਹੱਥ ਇੱਕ ਵਾਰੀ ਜਿੱਥੇ ਅਸੀਂ ਜੋੜ ਦਿੰਦੇ ਆ, ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਦੇ ਆ। ਅੱਜ ਵਾਕਈ ਦੰਦੇ ਨਵੀਆਂ ਗਰਾਰੀਆਂ ਦੇ ਭੋਰਨ ਵਾਲੀ ਆਹ ਵੱਡੀ ਕੁਸ਼ਤੀ ਦੋਨਾਂ ਮੱਲਾਂ ਵਿਚਕਾਰ।
ਵਾਹ ਜੀ ਵਾਹ, ਸਿਰੇ ਦਾ ਮੁਕਾਬਲਾ ਜਿਹੜਾ ਚੱਲਦਾ ਹੈ ਨਾ ਬੱਬਰ ਸ਼ੇਰਾਂ ਦੇ ਦਰਮਿਆਨ। ਕਹਿੰਦਾ ਸੀਣੀ ਕੁੱਖੋਂ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ।
ਕੋਬਰੇ ਨਾਲ ਦਾ ਬੱਚਾ ਵੱਡਾ ਹੋ ਕੇ ਫਾਣੀ ਤਣਦਾ ਏ।
ਅੰਦਰ ਹੋ ਜਾਓ, ਅੰਦਰ ਹੋ ਜਾਓ, ਅੰਦਰ ਹੋ ਜਾਓ।
ਬਾਰਡਰ ਤੋਂ ਬਾਹਰ ਹੀ ਜੰਮਦੇ, ਨਾ ਕਿ ਬੱਝੇ ਕਾਵਾਂ ਦੇ।
ਆਓ ਜਿੰਦ ਸਵਾਰਿਆ ਕੁਸ਼ਤੀ ਲੜਦੇ,
ਪੁੱਤ ਪੰਜਾਬਣ ਮਾਵਾਂ ਦੇ।
ਬਾਹਰ ਨਹੀਂ ਜਾਣਾ ਪਹਿਲਵਾਨ ਜੀ, ਧਿਆਨ ਦਿਓ।
ਹਾਂ, ਮੇਰੀ ਬੇਨਤੀ ਹੈ।
ਹਾਂ, ਜਿਹੜਾ ਦੋ ਵਾਰ ਬਾਹਰ ਗਿਆ ਫਿਰ ਥੱਲੇ ਬਿਠਾਵਾਂਗੇ ਸੈਂਟਰ ਦੇ ਵਿੱਚ, ਧਿਆਨ ਦਿਓ।
ਆਸ਼ੀਸ਼ ਪਹਿਲਵਾਨ ਮਾਮੂਪੁਰ, ਅੱਜ ਜਿਹੜੀ ਵੱਡੀ ਝੰਡੀ 1,40,000 ਦੀ ਦਿਲਬਾਗ ਸਿੰਘ ਜੀ ਗਿੱਲ ਪਰਿਵਾਰ ਭੱਲੜੀ ਵਾਲੇ ਗਿੱਲ ਟਰਾਂਸਪੋਰਟ ਦੁਬਈ ਵਾਲਿਆਂ ਨੂੰ ਦਿੱਤੇ ਜਾਣੇ 1,40,000। ਇਹ ਪਹਿਲਵਾਨ ਜੀ ਕਰਨ ਤਿਆਰੀ। ਮੇਜਰ ਡੇਰਾ ਬਾਬਾ ਨਾਨਕ, ਆਸ਼ੀਸ਼ ਪਹਿਲਵਾਨ ਮਾਮੂਪੁਰ। ਆਓ ਤੋਂ ਬਾਅਦ
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਵਿਨਾਸ਼ ਸ਼ਰਮਾ, ਨੰਗਲ ਸਿਟੀ ਚੈਨਲ, ਨਾਲ ਹੀ ਸੁਖਵਿੰਦਰ ਸਾਕਾ ਨੰਗਲ ਤੋਂ, ਵਰਲਡ ਪੰਜਾਬੀ, ਰਕੇਸ਼ ਰਾਣਾ ਜੀ, ਪੰਜਾਬ ਟੀਵੀ ਪ੍ਰਾਈਮ, ਲਾਈਵ YouTube ਤੇ Facebook ਤੇ ਜਿਹੜਾ ਚੱਲਦਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਪੱਤਰਕਾਰ ਵੀਰਾਂ ਦਾ, ਜਿੰਨੇ ਵੀ ਭਰਾ ਸਾਡੇ ਪੁੱਜੇ ਆ, ਬਹੁਤ ਬਹੁਤ ਧੰਨਵਾਦ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ ਨਗਰ ਨਿਵਾਸੀ ਮਜਾਰੀ ਗ੍ਰਾਮ ਪੰਚਾਇਤ ਤੇ ਦੰਗਲ ਕਮੇਟੀ ਭੱਲੜੀ ਵੱਲੋਂ ਜਿਹੜੀ ਬੁਲਟ ਦੀ ਮੋਟਰਸਾਈਕਲ ਦੀ ਮਜਾਰੀ ਵੱਲੋਂ ਅੱਜ ਬੁਲਟ ਮੋਟਰਸਾਈਕਲ ਦੀ ਜਿਹੜੀ ਕੁਸ਼ਤੀ ਹੋਣੀ ਹੈ, ਛੋਟਾ ਸਰਦਾਰ ਹੁਸ਼ਿਆਰਪੁਰ ਤੇ ਰਜਤ ਪਹਿਲਵਾਨ ਮੰਦੋਤਰੀ ਦਿੱਲੀ। ਔਰ ਜਿਹੜਾ ਪਹਿਲਾਂ ਤੁਹਾਨੂੰ ਦੱਸਿਆ ਕਿ ਭੱਲੜੀ ਗਿੱਲ ਟਰਾਂਸਪੋਰਟ ਦੁਬਈ ਵਾਲਿਆਂ ਵੱਲੋਂ ਕੁਸ਼ਤੀ ਹੋਣੀ ਹੈ, ਪਹਿਲਵਾਨ ਉਹ ਵੀ ਤਿਆਰੀ ਕਰ ਲਿਓ।
ਤਾਲਬ ਨਹੀਂ ਆਇਆ।
ਔਰ ਅੱਜ ਦਾ ਵੱਡਾ
ਬਈ ਮੇਜਰ ਤੇ ਆਸ਼ੀਸ਼ ਮਾਮੂਪੁਰ ਅੰਦਰਲੀ ਸਾਈਡ ਆਓ। ਕਹਿੰਦਾ ਸੁੱਖੀ ਲੱਭੋ ਜਿੰਨਾ ਚਿਰ ਬਾਂਹ ਕਿਤੇ ਪੈਂਦਾ ਨਹੀਂ। ਆਹ ਗੁਣਾਂ ਬਾਝੋਂ ਚੇਲਾ ਯਾਰੋ ਗੁਰੂ ਕਦੇ ਕਹਿੰਦਾ ਨਹੀਂ ਕਿ ਚਾਰੇ ਪਾਸੇ ਚਮਕੇ ਜੋ ਬਣ ਕੇ ਕੁੰਦਨ, ਮਿਹਨਤ ਦੀ ਭੱਠੀ 'ਚ ਸਰੀਰ ਪੈਂਦਾ ਧੋਪਣਾ, ਜਿੱਤਣਾ ਕੁਛ ਹੁੰਦਾ ਨਹੀਂ ਸ਼ਿਕਾਰ ਕਦੇ ਸ਼ੇਰ ਦਾ, ਸੁੱਖਾ।
ਨਹੀਂ ਹੁੰਦਾ ਰਾਹ ਸਮੁੰਦਰਾਂ ਦਾ ਰੋਕਣਾ, ਆਹ ਸੌਖਾ ਨਹੀਂ ਹੁੰਦਾ ਰਾਹ ਸਮੁੰਦਰਾਂ ਦਾ ਰੋਕਣਾ।
ਔਰ ਅੱਜ ਜਿਹੜੀ ਵੱਡੀ ਝੰਡੀ ਦਿਨੇਸ਼ ਗੁਲੀਆ ਝੱਜਰ ਤੇ ਵਰਸੇ ਭੁਪਿੰਦਰ ਅਜਨਾਲਾ, ਸਾਡੇ ਬਹੁਤ ਹੀ ਸਤਿਕਾਰਯੋਗ ਮਾਨ ਟਰਾਂਸਪੋਰਟ ਦੁਬਈ ਵਾਲਿਆਂ ਵੱਲੋਂ ਹੈ। ਅੱਜ ਇਹ ਬੁਲਟ ਦਾ ਮੋਟਰਸਾਈਕਲ ਤੇ ਹੋਣੀ ਹੈ ਕੁਸ਼ਤੀ। ਮਾਨ ਸਾਈਕਲ ਆਫਰ ਹੋ ਗਿਆ ਹੈ। ਇੱਕ ਬੁਲਟ ਤੇ ਦੂਜਾ ਫੋਰਨੈਟ ਹੋਂਡਾ।
ਇਹ ਮੈਨੂੰ ਉਦੋਂ ਦੇ ਮੈਂ ਲਿਖ ਲਵਾਂ ਪਰਚੀਆਂ ਵੀ ਬਾਅਦ ਚ ਦੇ ਦੇਣੀਆਂ ਇਹਨਾਂ ਕੋਲ। ਤੂੰ ਆਪਣੇ ਵਾਲੀ ਦੇ ਦੇ, ਆਪਣੇ ਵਾਲੀ।
ਸ਼ਾਬਾਸ਼, ਸ਼ਾਬਾਸ਼, ਦੋਨੋਂ ਪਹਿਲਵਾਨ ਆਹਮਣੇ ਸਾਹਮਣੇ ਆ। ਇੱਕ ਪਾਸੇ ਸੀਤਾ ਆ ਰਾਈਏਵਾਲ ਦੀ ਧਰਤੀ ਦੇ ਤੇ ਨਾਲ ਦੀਪਕ ਕਾਕਰਨ ਦਿੱਲੀ, ਅਖਾੜਾ ਮੁੱਲਾਂਪੁਰ ਗਰੀਬਦਾਸ। ਉਧਰ ਸਿੱਖ ਸਰਦਾਰ ਗੱਭਰੂ ਆ, ਆਏ ਗੁਰਜੀਤ ਪਹਿਲਵਾਨ ਮਗਰੋੜ ਵਾਲਾ ਤੇ ਨਾਲ ਸ਼ੁਭਮ ਰਾਈਏਵਾਲ। ਵਾਕਈ ਸਿਰੇ ਦਾ ਮੁਕਾਬਲਾ। ਹੋਂਡਾ ਫੋਰਨੈਟ ਤੇ ਕੁਸ਼ਤੀ ਜਿਹੜੀ ਚੱਲਦੀ ਆ, ਇਹ ਨੋਟ ਕਰਿਓ, ਇਹਨਾਂ ਪਹਿਲਵਾਨਾਂ ਦੇ ਦਰਮਿਆਨ ਮਾਨ ਟਰਾਂਸਪੋਰਟ ਦੁਬਈ ਵਾਲਿਆਂ ਵੱਲੋਂ ਜਿਹੜਾ ਹੋਂਡਾ ਹੋਰਨੈਟ 1,26,000 ਦੀ ਕੀਮਤ ਦਾ ਦਿੱਤਾ ਜਾਣਾ ਹੈ ਗੁਰਜੀਤ ਤੇ ਸ਼ੁਭਮ ਦੀ ਕੁਸ਼ਤੀ ਦਾ।
ਮਹਿਣੋ ਮਹਿਣੀ ਹੋਇਆ ਯਾਰੋ ਜੋਰ ਚੋਬਰਾਂ ਦਾ।
ਉਹ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ।
ਤੇ ਚੜ੍ਹੀ ਜਵਾਨੀ ਗਰਮ ਖੂਨ।
ਲਲਕਾਰੇ ਤਾਂ ਵੱਜਦੇ।
ਕਿ ਰਾਜੇ ਖੇਲੇ ਮਰਦ ਮੈਦਾਨੋਂ।
ਡਰ ਕੇ ਨਹੀਂ ਭੱਜਦੇ।
ਕਿ ਰਾਜੇ ਖੇਲੇ ਮਰਦ ਮੈਦਾਨੋਂ।
ਡਰ ਕੇ ਨਹੀਂ ਭੱਜਦੇ।
ਆਹ ਦੇ ਕਹਿੰਦੇ ਸ਼ੀਪਾ ਲੰਗ ਵਾਲਾ, ਆਹ ਦੀਪਕ ਕਾਕਰਨ ਮੁੜਕਾ ਪਿਆ ਹੋਇਆ ਹੈ, ਚੱਲਦੀ ਕੁਸ਼ਤੀ। ਇਹ 4x4 ਪਹਿਲਵਾਨ ਘੁਲਦੇ ਆ ਕਿ ਜ਼ੋਰ ਤੇ ਜਵਾਨੀ ਯਾਰੋ ਉਮਰਾਂ ਦੀ ਖੇਡ ਹੈ।
ਇਹਦੇ ਵਿੱਚ ਹੁੰਦੇ ਫਿਰ ਸਾਨ੍ਹਾਂ ਵਾਲੇ ਭੇੜ ਹੈ।
ਕਿ ਇਹਦੇ ਵਿੱਚ ਹੁੰਦੇ ਯਾਰੋ
ਸਾਨ੍ਹਾਂ ਵਾਲੇ ਭੇੜ ਹੈ। ਸ਼ਾਬਾਸ਼, ਸ਼ਾਬਾਸ਼। ਸ਼ੁਭਮ ਤੇ ਨਾਲ ਗੁਰਜੀਤ ਪਹਿਲਵਾਨ ਮਗਰੋੜ, ਸਿੱਖ ਸਰਦਾਰ ਗੱਭਰੂ ਹੈ। ਕਹਿੰਦਾ ਢੋਲ ਵੱਜੇ ਤੇ ਪੰਪ ਪੰਜਾਬੀ ਚੁੱਕਣ ਲੱਗਦੇ ਨੇ।
ਕਿ ਵਿੱਚ ਤਰਿੰਜਣਾਂ ਝੁੱਲ ਲੜਾਂ ਦੇ ਨੱਚਣ ਲੱਗਦੇ ਨੇ।
ਅੰਬਰਾਂ ਤੀਕਰ ਜਾਏ ਸ਼ੋਹਰਤ ਹੱਥ ਤੇ ਵੱਜੀ ਅੱਡੀ ਦਾ।
ਕਿ ਮੈਂ ਹਾਂ ਪੁੱਤ ਪੰਜਾਬੀ।
ਆ ਸ਼ੌਂਕ ਮੈਨੂੰ ਕਿ ਸ਼ੌਂਕ ਮੈਨੂੰ ਕਬੱਡੀ ਦਾ।
ਕੁਸ਼ਤੀ ਅਤੇ ਕਬੱਡੀ ਦਾ। ਕੁਸ਼ਤੀ ਅਤੇ
ਵਾਕਈ ਪਾਲੇ ਹੋਏ ਸ਼ੌਂਕ, ਖਾਧੀਆਂ ਖੁਰਾਕਾਂ, ਲਾਈਆਂ ਮਿਹਨਤਾਂ ਦੇ ਮੁੱਲ ਅੱਜ ਮੈਦਾਨ ਦੇ ਵਿੱਚ ਤੁਹਾਡੇ ਸਾਹਮਣੇ ਮੋੜੇ ਜਾਣੇ ਆ।
ਕਹਿੰਦਾ ਛੱਡ ਕੇ ਸ਼ੌਂਕ ਸਮਰਪਿਤ ਖੇਡ ਨੂੰ ਹੋਣਾ ਪੈਂਦਾ ਏ, ਸੋਹਣੀ ਜਿੰਦ ਨੂੰ ਖੇਡ ਦੇ ਲੇਖੇ ਲਾਉਣਾ ਪੈਂਦਾ ਏ। ਐਵੇਂ ਨਹੀਂ ਇਹ ਮਿਲਦੇ ਮੈਡਲ ਸੋਨੇ ਚਾਂਦੀ ਦੇ। ਆਓ ਵਿੱਚ ਕੁਸ਼ਤੀ ਦੇ ਬਣਨਾ ਹੋਵੇ ਸਟਾਰ ਤਾਂ ਮਿੱਟੀ ਦਾ ਮਿੱਟੀ ਇੱਕ ਦਿਨ ਹੋਣਾ ਪੈਂਦਾ ਏ। ਇਹ ਕੁਸ਼ਤੀ ਖੇਡਣ ਤੇ ਮੰਤਰ ਜ਼ੋਰ ਲਾਉਣਾ ਪੈਂਦਾ ਏ। ਇਹ ਜ਼ੋਰ ਤੇ ਜੁਗਤ ਦੀ ਖੇਡ ਹੈ। ਅੱਜ ਜ਼ੋਰ ਭਿੜਦੇ ਆ, ਜੁਗਤਾਂ ਲੜਦੀਆਂ ਕਿ 365 ਦਾ ਪੇਚ ਭਲਵਾਨੀ ਦਾ ਯਾਰ ਸਿੱਖਦਿਆਂ ਸਿੱਖਦਿਆਂ ਮੁੱਕ ਜਾਂਦਾ ਏ ਪੰਧ ਜਵਾਨੀ ਦਾ। ਕਿ ਪੈ ਕੇ ਜੋ ਕੁਠਾਲੀ ਕਹਿੰਦੇ ਸੋਨਾ ਬਣੇ ਸ਼ੁੱਧ ਬਈ, ਬਣਦਾ ਏ ਖਵਾਜੇ ਦਾ ਕਾੜ੍ਹ ਕਾੜ੍ਹ ਦੁੱਧ ਬਈ। ਰਾਜਨ ਲਹੇੜੀ ਦਾ ਸਾਧਿਆ ਫਰੀਰਾਂ ਨੂੰ, ਮੱਲ ਤੇ ਫਕੀਰ ਬਣੇ ਉਹੀ ਫਕੀਰਾਂ ਨੂੰ। ਫਕੀਰ ਮੱਲ ਫੱਕਰ ਬਣਨਾ ਬੜਾ ਔਖਾ ਹੈ।
ਮਗਰ ਵੀਰ ਢੋਲੀ, ਕੁਸ਼ਤੀਆਂ ਦੇ ਫੈਸਲੇ ਲੈਣੇ ਆ, ਇਹ ਕਮੇਟੀ ਵੱਲੋਂ ਬੇਨਤੀ ਹੈ, ਮੱਲ ਧਿਆਨ ਦਿਓ। ਬਰਾਬਰ ਕੋਈ ਕੁਸ਼ਤੀ ਨਹੀਂ ਛਡਾਈ ਜਾਣੀ, ਮਹਿੰਗੇ ਮੁੱਲ ਦੀਆਂ ਕੁਸ਼ਤੀਆਂ ਹੈ, ਫੈਸਲੇ ਲੈਣੇ ਕੁਸ਼ਤੀਆਂ ਦੇ ਆਰ ਪਾਰ ਦੇ, ਚਾਰੋਂ ਮੱਲ ਧਿਆਨ ਦਿਓ। ਕਹਿੰਦਾ ਅਦਰਕ ਸ਼ਹਿਦ ਅਜਵੈਣ ਚੰਗੇ,
ਅਣਗਿਣਤ ਬਿਮਾਰੀਆਂ ਨੂੰ,
ਔਰ ਨਸ਼ਾ ਆਸ਼ਕੀ ਆਲਸ
ਡੋਬ ਦਿੰਦੇ ਖਿਡਾਰੀਆਂ ਨੂੰ।
ਕਿ ਚੰਗੇ ਉਸਤਾਦ ਦੇ ਝੰਡੇ,
ਪੰਮਿਆ ਛੇਤੀ ਢਹਿੰਦੇ ਨਾ,
ਆਓ ਸਿੰਘ ਸ਼ੇਰ ਤੇ ਬਾਜ ਗੁਲਾਮੀ ਸਹਿੰਦੇ ਨਾ,
ਕਦੇ ਕਿ ਸਿੰਘ ਸ਼ੇਰ ਤੇ ਬਾਜ,
ਕਦੇ ਗੁਲਾਮੀ ਸਹਿੰਦੇ ਨਾ।
ਕਿ ਚੰਗੇ ਉਸਤਾਦ ਦੇ ਪੰਮਿਆ
ਅੜ ਜਾਣੀ ਏ। ਅੜ ਜਾਣੀ ਆੜ। ਬਰਾਬਰ ਹੈ ਕੰਮ।
ਵਾਕਈ ਆ ਛੇਤੀ ਢਹਿਣ ਵਾਲੇ ਪਹਿਲਵਾਨ ਨਹੀਂ ਹੈ।
ਵਾਕਈ ਮਾਰੋ ਹੱਲਾ ਨੌਜਵਾਨੋ। ਕਹਿੰਦਾ ਜੇ ਨਿਭਾਉਣੀ ਨਹੀਂ ਆਉਂਦੀ, ਨਾ ਲਾਓ ਕਿਸੇ ਨਾਲ ਯਾਰੀ।
ਤੈਨੂੰ ਝੰਡੇ ਹੀ ਕਮਾਉਂਦੇ।
ਚੇਲਾ ਖੁਰਪਾਂ ਤੇ ਖਿਡਾਰੀ।
ਕਿ ਤੈਨੂੰ ਝੰਡੇ ਹੀ ਕਮਾਉਂਦੇ।
ਚੇਲਾ ਅਤੇ ਖਿਡਾਰੀ।
ਖੁਰਪਾਂ ਝੰਡੇ ਹੀ ਕਮਾਉਂਦੇ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਕਿ ਚੰਡ ਚੰਡ ਲੋਹਾ ਜਿਹੜੇ ਕਰਦੇ ਸਰੀਰ ਨੂੰ, ਮੰਜ਼ਿਲ ਨੂੰ ਹੱਥ ਪਾਉਂਦੇ ਉਹੀ ਨੇ ਅਖੀਰ ਨੂੰ। ਹਾਰ ਜਿੱਤ ਪਾਸੇ ਰੱਖ, ਲਾਭ ਅਤੇ ਹਾਨੀਆਂ, ਤਾਂ ਜਾ ਕੇ ਹੁੰਦੀਆਂ ਯਾਰੋ ਭਲਵਾਨੀਆਂ। ਦਿਲਦਾਰ ਸਿੰਘ ਜੀ, ਸਾਡੇ ਉਸਤਾਦ ਮਨਜੀਤ ਸਿੰਘ ਕੰਗ ਰਾਹੋਂ ਵਾਲਿਆਂ ਨੇ ਜਾਣਾ, ਆਪਾਂ ਸਨਮਾਨ ਚਿੰਨ੍ਹ ਦਈਏ। ਹਾਂ, ਬੇਨਤੀ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਉਸਤਾਦ ਮਨਜੀਤ ਕੰਗ ਜੀ ਕਾਫੀ ਦੂਰ ਤੋਂ ਪੁੱਜੇ ਆ, ਕਹਿੰਦੇ ਪੰਡਤ ਜੀ ਅੱਜ ਤੁਸੀਂ ਦੋਵੇਂ ਪੁੱਜੇ ਹੋਏ ਆ, ਆਪਾਂ ਛੇਤੀ ਪੁੱਜੀਏ ਘਰ, ਕਿਉਂਕਿ ਉਹਨਾਂ ਦੇ ਬੱਚੇ ਵੀ ਕੈਨੇਡਾ ਤੋਂ ਵਾਪਸ ਪਰਤੇ ਹੋਏ ਆ। ਬਹੁਤ ਬਹੁਤ ਧੰਨਵਾਦ ਸਾਡੇ ਉਸਤਾਦ ਮਨਜੀਤ ਸਿੰਘ ਜੀ ਕੰਗ ਸਾਹਿਬ ਹੋਰਾਂ ਦਾ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਪਹਿਲਵਾਨੋ। ਕਹਿੰਦਾ ਗੁੰਦਮੇ ਸ਼ਰੀਰਾਂ ਵਾਲੇ ਸੁਭਾਅ ਨੇ ਫਕੀਰਾਂ ਵਾਲੇ।
ਬਣ ਗਏ ਨੇ ਹੀਰੇ ਖੇਡ ਸੰਸਾਰ ਦੇ।
ਆਓ ਚਾਵਾਂ ਨਾਲ ਵੇਖੋ
ਗੁੰਦਮੇ ਸਰੀਰਾਂ ਨੂੰ ਸ਼ਿੰਗਾਰ ਦੇ।
ਕਿ ਕਿਸੇ ਨੇ ਬਣਾਇਆ ਵੇ ਡੋਲੇ ਉੱਤੇ ਬਾਜ ਬਈ।
ਪਹਿਲਾਂ ਸੀਗਾ ਵੱਟ ਉੱਤੇ ਮੋਰਨੀ ਦਾ ਰਿਵਾਜ ਬਈ।
ਕਹਿੰਦੇ ਕਿਸੇ ਪੈਰੀਂ ਪਾਈ ਜੁੱਤੀ ਤਿੱਲੇਦਾਰ ਦੇ।
ਕਿ ਚਾਵਾਂ ਨਾਲ ਵੇਖੋ।
ਗੁੰਦਮੇ ਸ਼ਰੀਰਾਂ ਨੂੰ ਸ਼ਿੰਗਾਰ ਦੇ।
ਚਾਵਾਂ ਨਾਲ ਵੇਖੋ।
ਗੁੰਦਮੇ ਸ਼ਰੀਰਾਂ ਨੂੰ ਸ਼ਿੰਗਾਰ ਦੇ।
ਕਿ ਗੁੰਦਮੇ ਸਰੀਰ।
ਹੇਕਾਂ ਗੱਜ ਗੱਜ ਚੌੜੀਆਂ।
ਮਾਰਦੇ ਨੇ ਡੰਡ।
ਨਾਲੇ ਖਿੱਚ ਲੈਣ ਪੌੜੀਆਂ।
ਇਹ ਸ਼ੇਰੇ ਗਹਿਲ ਮਜਾਰੀ।
ਸ਼ਾਨ ਦੰਗਲਾਂ ਦੀ ਬਣਦੇ।
ਕਿ ਮਿਹਨਤਾਂ ਦੇ ਨਾਲ ਸਦਾ।
ਸੀਨੇ ਰਹਿਣ ਤਣਦੇ।
ਕਿ ਮਿਹਨਤਾਂ ਦੇ ਨਾਲ ਸਦਾ।
ਸੀਨੇ ਰਹਿਣ ਤਣਦੇ।
ਆ ਚੌੜੇ ਸੀਨੇ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਸ਼ੁਭਮ ਤੇ ਗੁਰਜੀਤ, ਮਾਰੋ ਹੱਲਾ ਨੌਜਵਾਨੋ, ਕਰੋ ਕੁਸ਼ਤੀ ਦਾ ਫੈਸਲਾ। ਉਧਰ ਸੀਪਾ ਤੇ ਦੀਪਕ ਸੰਤ ਬਲਵੇ ਜੀ, ਕਿੰਨਾ ਕੁ ਸਮਾਂ ਬਾਕੀ? 1 ਮਿੰਟ ਦਾ ਸਮਾਂ ਬਾਕੀ ਹੈ। ਓਹ, ਬੱਲੇ, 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 ਬੱਲੇ ਯਾਰ, ਓਹ, ਓਹ, ਬੱਲੇ, ਬੱਲੇ, ਬੱਲੇ।
ਓ ਤਾੜੀ ਤੂੜੀ ਮਾਰ ਦਿਓ, ਤਾੜੀ ਮਾਰ ਦਿਓ ਖੁੱਲ੍ਹ ਕੇ।
ਆਏ ਸ਼ੁਭਮ ਆ ਰਾਈਏਵਾਲ ਜਿਹੜਾ ਪਰਲੇ ਪਾਸੇ ਆ ਗਿਆ, ਇਧਰਲੇ ਪਾਸੇ ਗੁਰਜੀਤ ਆ ਮਗਰੋੜ ਵਾਲਾ।
ਕਹਿੰਦਾ ਸੋਹਣੀ ਖੇਡ ਦੇ ਮਾਲਕ।
ਖੇਡ ਜੋ ਚੰਗੀ ਵਿਖਾਉਂਦੇ ਨੇ।
ਸੈਂਕੜੇ ਨਹੀਂ, ਹਜ਼ਾਰਾਂ ਦਿਲਾਂ ਤੇ ਡੇਰੇ ਲਾਉਂਦੇ ਨੇ।
ਕਿ ਜਿਸ ਮੈਦਾਨ ਵਿੱਚ ਖੇਡਣ,
ਸੰਗਲੀ ਪੈੜਾਂ ਪਾ ਜਾਂਦੇ।
ਉਹ ਜਿੰਦ ਸੰਵਾਰਿਆ ਮਾਪੇ ਪਿੰਡ ਦਾ।
ਨਾਂ ਚਮਕਾ ਜਾਂਦੇ।
ਜਿੰਦ ਸੰਵਾਰਿਆ ਮਾਪੇ ਪਿੰਡ ਦਾ।
ਨਾਂ ਚਮਕਾ ਜਾਂਦੇ।
ਨਾਂ ਚਮਕਾ ਜਾਂਦੇ।
ਗੱਭਰੂ ਅੱਜ ਵੀ ਆਪਣੇ ਮਾਪਿਆਂ ਦੇ ਨਾਂ ਚਮਕਾਏ ਹੋਏ ਆ। ਇਹ ਗੱਭਰੂ ਹਿੰਦੁਸਤਾਨ ਦੇ ਵੇਖੋ ਜੁੱਸਿਆਂ ਦੇ ਵਿੱਚ ਜਾਨ ਤੇ ਅੰਬਰੀ ਗੁੱਡੀ ਚੜ੍ਹਦੇ, ਲਾਉਂਦੇ ਟਾਕੇ ਵਿੱਚ ਸਮਾਨ। ਇਹ ਤਦ ਮਨੋਂ ਨਾਲ ਜੂਝਦੇ ਜੱਟ ਹੋਵੇ ਤੇ ਸਿੰਘ ਦਾ ਨਾਲ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਆਵੇ ਸ਼ੁਭਮ, ਇਧਰ ਸੀਤਾ ਦੇ ਦੀਪਕ।
ਆਦਰ ਸਾਡੇ ਬਹੁਤ ਹੀ ਪਿਆਰੇ ਵੀਰ ਗੁਰਪਾਲ ਸਿੰਘ, ਹਰਪਾਲ ਸਿੰਘ ਪਾਲੀ ਕਬੈਤ ਭੱਲੜੀ ਵਾਲੇ ਵੀਰ ਵੱਲੋਂ ਵੀ ਜਿਹੜੀ 1100 ਦੀ ਰਾਸ਼ੀ ਪੁੱਜੀ ਹੈ, ਬਹੁਤ ਬਹੁਤ ਧੰਨਵਾਦ। ਜੇਤੂ ਪਹਿਲਵਾਨ ਦੇ ਲਈ ਲਾਈਵ ਜੁੜਿਆ ਹੋਇਆ ਹੈ ਦੰਗਲ ਵਾਸਤੇ 1100 ਰੁਪਏ ਦੰਗਲ ਦੇ ਵਾਸਤੇ ਹਰਪਾਲ ਸਿੰਘ ਪਾਲੀ ਪਿੰਡ ਭੱਲੜੀ ਵਾਲਾ ਵੀ ਪੁੱਜਦੇ ਕਰ ਗਿਆ। ਵਾਹ ਜੀ ਵਾਹ।
ਬਾਈ ਮੇਜਰ ਤੇ ਆਸ਼ੀਸ਼ ਵਿੱਚ ਆਓ, ਮੇਜਰ ਤੇ ਆਸ਼ੀਸ਼। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਆਦਰ ਸ਼ੁਭਮ ਉੱਪਰਲੇ ਪਾਸੇ ਆ।
ਕਹਿੰਦਾ ਕੁਸ਼ਤੀ ਦੇ ਵਿੱਚ ਵੀ, ਕਿ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ ਹੈ।
ਕਹਿੰਦਾ ਕਲਯੁਗ ਵਿੱਚ ਬੰਦਾ ਜੱਟ ਹੋਣਾ ਚਾਹੀਦਾ।
ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ ਹੈ।
ਆਹ ਘਰ ਦੀ ਲੜਾਈ ਗੱਲ ਆਉਣ ਵਾਲੀ ਵਾਲਿਆ, ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ।
ਇਹ ਮੀਣੀਆਂ ਦੇ ਪੱਲੇ ਟੱਕਰਾਂ ਹੀ ਹੁੰਦੀਆਂ।
ਉਹ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ।
ਫਸ ਜਾਂਦੇ ਨੇ। ਅੜ ਜਾਂਦੇ ਆ, ਫਸ ਜਾਂਦੇ ਆ।
ਬਈ ਆਸ਼ੀਸ਼।
ਅੱਜ ਵੇਖਣਾ ਕਿ ਕੁੰਡੀਆਂ ਦੇ ਸਿੰਘ ਜਾਂਦੇ ਜਾਂ।